ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ।
ਹੋਰ ਜੀ।
ਹੁਣ ਫਿਰ?
ਹੁਣ ਬਸ ਜੀ ਆ ਜਾਂਦੇ ਇੱਥੇ ਦੋਸਤ ਮਿੱਤਰਾਂ ਕੋਲ ਜੀ, ਸਟੱਡੀ ਕਰ ਲੈਂਦੇ ਆ ਬਸ ਹੁਣ ਪੜ੍ਹਾਈ।
ਸਟੱਡੀ ਤਾਂ ਨਹੀਂ ਕਰਦੇ ਹੋ ਸਟੱਡੀ?
ਹਾਂ ਜੀ ਹਾਂ।
ਕਾਹਦੀ ਸਟੱਡੀ ਕਰਦੇ ਹੋ?
ਸਾਰੀ ਸਟੱਡੀ ਕਰ ਲੈਂਦੇ ਕੁੱਲ ਤੋਂ ਕੁੱਲ।
ਸਟੱਡੀ ਕਰ ਲੈਂਦੇ ਨੇ ਕਹਿੰਦੇ।
ਹਾਂ ਜੀ ਹਾਂ।
ਅੱਛਾ, ਠੀਕ ਹੈ। ਕੀ ਯੂਨੀਵਰਸਿਟੀ 'ਚ ਕੀ ਸਟੱਡੀ ਕੀਤਾ ਫਿਰ ਤੁਸੀਂ ਸਾਰਾ, ਐਂ ਦੱਸੋ।
ਐਂ ਤਾਂ ਜੀ ਬਹੁਤ ਕੀਤਾ ਹੋਇਆ ਜੀ, ਐਂ ਵਿਸਤਾਰ ਚ ਤਾਂ ਹੁਣ ਕਿਵੇਂ ਦੱਸੀਏ।
ਪਹਿਲਾਂ ਪਬਲਿਕ ਐਡ 'ਚ ਸੀ, ਪਹਿਲਾਂ ਬੀਏ ਕਰੀ ਸੀ, ਫਿਰ ਪਬਲਿਕ ਐਡ 'ਚ ਸੀਗੇ, ਐਡਮਿਸ਼ਨ ਜੀ ਕਰਾਈ ਹੋਈ ਸੀ। ਹਾਂ ਜੀ। ਹੁਣ ਦੇਖਦੇ ਹਾਂ ਜੀ ਹੁਣ ਅੱਗੇ।
ਕੋਈ ਕੋਰਸ ਹੋਰ ਕੋਈ ਉੱਠੇ ਨਵਾਂ ਭਰੀ।
ਨਹੀਂ, ਪਹਿਲਾਂ ਪੇਪਰ ਦੀ, ਪੰਜਾਬ ਪੁਲਿਸ ਦੇ ਪੇਪਰ ਦੀ ਤਿਆਰੀ ਕਰਨ ਲੱਗੇ ਸੀ ਜੀ ਅਸੀਂ।
ਅੱਛਾ, ਫਿਰ?
ਫਿਰ ਉਦੋਂ ਭਰਤੀ ਕੈਂਸਲ ਹੋ ਗਈ ਸੀ ਇੱਕ ਵਾਰੀ ਵਿੱਚ ਦੀ ਭਰਤੀ। ਤੇ ਉਦੋਂ ਬਾਅਦ 'ਚ ਦੁਬਾਰੇ ਬਸ ਬਣੀ ਨਹੀਂ।
ਚਿੱਤ ਜਾ ਨਹੀਂ ਕਰਿਆ ਨਾ, ਮੂਡ ਜਿਹਾ ਟੁੱਟ ਜਾਂਦਾ ਬੰਦੇ ਦਾ।
ਫਿਰ ਆਏ ਸੀ 6 ਮਹੀਨੇ ਮਿਹਨਤ ਮੁਹਨਤ ਬਹੁਤ ਕਰੀ, ਗਰਾਊਂਡ ਨਾਲ ਵੀ, ਸਟੱਡੀ ਨਾਲ ਵੀ, ਸਵੇਰੇ 4 ਵਜੇ ਉੱਠ ਕੇ ਜਾਣਾ। ਫਿਰ ਇੰਨੀ ਮਿਹਨਤ ਕਰਕੇ ਫਿਰ ਉਹ ਬੇਸ ਜਿਹਾ ਖਰਾਬ ਹੋ ਜਾਂਦਾ, ਜੀ ਨਹੀਂ ਕਰਦਾ।
ਦਿਲ ਦੁਖ ਜਾਂਦਾ ਨਾ ਵੀ ਹੁਣ ਕੀ।
ਵਾਰ ਹੁੰਦੇ ਨੇ ਦੁਬਾਰੇ।
ਪਰ ਹੁਣ ਪੋਸਟਾਂ ਤਾਂ ਨਿਕਲਦੀਆਂ ਨਹੀਂ, ਹੁਣ ਦੁਬਾਰਾ ਵੀ ਭਰ
ਹਾਂ ਜੀ, ਨਿਕਲੀਆਂ ਨੇ ਦੁਬਾਰਾ ਜੀ, ਹੁਣ ਦੇਖਦੇ ਜੀ, ਭਰਾਂਗੇ ਜੀ ਦੁਬਾਰੇ ਭਰਾਂਗੇ।
ਜੇ ਲੱਗ ਗਏ ਫੇਰ?
ਫਿਰ ਲੱਗ ਗਏ ਤੁਹਾਡਾ ਚਲਾਨ ਕੱਟਾਂਗੇ।
ਆ ਦੇਖ, ਮੈਨੂੰ ਪਤਾ ਸੀ ਤੁਹਾਡਾ। ਕੋਈ ਨਹੀਂ, ਮੈਂ ਵੀ ਡਾਕੂਮੈਂਟ ਪੂਰੇ ਲੈ ਕੇ ਆਉਂ ਹੈ।